ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਨਵੀਂ ਵੀਡੀਓ ਲੈ ਕੇ ਤੁਹਾਡੇ ਵਿੱਚ ਹਾਜ਼ਰ ਹਾਂ ਜੀ। ਤੇ ਆਪਣੇ ਭਰਾ ਕੁਲਦੀਪ ਸਿੰਘ ਆਏ ਹੋਏ ਆ ਤੇ ਆਪਣਾ ਬੱਚਾ ਵੀ ਆਇਆ ਹੋਇਆ ਗੁਰਦਾਸ। ਤੇ ਕੁਲਦੀਪ ਸਿੰਘ ਦੀ ਅੱਜ ਗੁਰਦੁਆਰਾ ਸਾਹਿਬ ਗੱਲ ਕਰਾਉਣੀ ਹੈ। ਆਪਾਂ ਚੱਲਦੇ ਹਾਂ ਜੀ ਅਮਰਗੜ੍ਹ ਵਾਲੇ ਪਾਸੇ ਨੂੰ। ਆਜੋ ਜੀ, ਮਿਲਦੇ ਹਾਂ ਤੁਹਾਨੂੰ ਅੱਗੇ। ਆ ਜਾਂਦਾ ਰਸਤਾ ਜੀ ਬਾਗੜੀਆਂ ਨੂੰ, ਆਪਾਂ ਚੱਲੇ ਹਾਂ ਬਾਗੜੀਆਂ। ਅਮਰਗੜ੍ਹ ਤੋਂ ਅੱਗੇ ਹੀ ਜਾਣਾ ਸੀ ਆਪਾਂ ਨੇ ਬਾਗੜੀਆਂ ਹੀ। ਤੇ ਅੱਜ ਮੌਸਮ ਤਾਂ ਫਿਰ ਬਹੁਤ ਖਰਾਬ ਹੋਇਆ ਹੋਇਆ। ਬਾਕੀ ਦੇਖੋ ਯਾਰ, ਹਰਿਆਲੀ ਚਾਰੇ ਪਾਸੇ। ਐਵੇਂ ਤਾਂ ਨਹੀਂ ਕਹਿੰਦੇ ਪੰਜਾਬ ਸੋਨੇ ਦੀ ਚਿੜੀ ਹੈ। ਦੇਖੋ ਜੀ, ਕਿਆ ਬਾਤ ਹੈ, ਵਿਊ ਕਿੰਨਾ ਸ਼ਾਨਦਾਰ ਆਉਂਦਾ ਜੀ। ਲੋ ਜੀ, ਮੀਂਹ ਆਉਣ ਲੱਗ ਗਿਆ ਸੀਗਾ ਖਾਸਾ ਰਸਤੇ ਦੇ ਵਿੱਚ ਤੇ ਰੁਕਣਾ ਪੈ ਗਿਆ। ਦੇਖੋ ਜੀ, ਮੋਟਰ ਵਾਲਾ ਕੋਠਾ, ਉਹਦੇ ਵਿੱਚ ਰੁਕੇ ਹੋਏ ਆ। ਇੱਧਰ ਦੇਖ ਸਕਦੇ ਹੋ, ਪਿੱਛੇ ਮੀਂਹ ਆਉਣ ਲੱਗ ਗਿਆ ਸੀ ਬਹੁਤ ਜ਼ਿਆਦਾ ਜੀ। ਤੇ ਚੱਲੇ ਆਪਾਂ ਅਮਰਗੜ੍ਹ ਬਾਗੜੀਆਂ। ਮੈਂ ਬਾਗੜੀਆਂ ਤੋਂ ਹੈਗੀ ਆ 3-4 ਕਿਲੋਮੀਟਰ ਦੂਰ ਪਿੱਛੇ ਪਹੁੰਚਣ ਵਾਲੀ ਆ ਬਾਗੜੀਆਂ ਬਸ ਜੀ। ਆਪਣਾ ਗੁਰਦਾਸ ਭਰਾ ਤੇ ਮਹਾਰਾਜ ਪਿੱਛੇ ਕੁਲਦੀਪ ਸਿੰਘ ਜੀ। ਮੀਂਹ ਰੁਕ ਚੁੱਕਿਆ ਜੀ, ਹੁਣ ਆਪਾਂ ਚੱਲੇ ਆ ਜੀ। ਆਪਣਾ ਪਿੱਛੇ ਮੋਟਰਸਾਈਕਲ ਦੇਖੋ। ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਰੁਕਿਆ ਨੂੰ, ਤੇ ਹੁਣੇ ਰੁਕਿਆ ਤੇ ਬਸ ਚੱਲਦੇ ਹਾਂ ਆਪਾਂ ਅੱਗੇ ਜੀ। ਮਿਲਦੇ ਆਪਾਂ ਚੱਲ ਕੇ ਅੱਗੇ ਤੁਹਾਨੂੰ। ਕਰੋ ਦਰਸ਼ਨ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬਾਗੜੀਆਂ। ਸਾਹਮਣੇ ਆਪਣੇ ਗੁਰਦੁਆਰਾ ਸਾਹਿਬ ਹੈਗਾ ਜੀ। ਆਪਾਂ ਚੱਲਾਂਗੇ ਅੰਦਰ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਜੀ। ਤੇ ਆ ਗਈ ਮੇਨ ਗੁਰਦੁਆਰਾ ਸਾਹਿਬ ਦਾ ਗੇਟ, ਕਰ ਸਕਦੇ ਹੋ ਤੁਸੀਂ ਦਰਸ਼ਨ ਜੀ। ਚੱਲਦੇ ਹਾਂ ਆਪਾਂ ਅੰਦਰ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਉਹ ਆਪਣੇ ਭਰਾ ਖੜੇ, ਬਾਬਾ ਕੁਲਦੀਪ ਸਿੰਘ। ਲੋ ਸੰਗਤ ਜੀ, ਕਰੋ ਦਰਸ਼ਨ ਪਿੰਡ ਬਾਗੜੀਆਂ। ਗੁਰਦੁਆਰਾ ਸਾਹਿਬ ਬਹੁਤ ਹੀ ਸ਼ਾਨਦਾਰ ਬਣਾਇਆ ਹੋਇਆ ਸੰਗਤਾਂ ਦੇ ਸਹਿਯੋਗ ਦੇ ਨਾਲ। ਜਿਹੜੇ ਵੀ ਵੀਰ NRI ਵੀਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬਣਿਆ ਹੋਇਆ ਜੀ। ਬਹੁਤ ਹੀ ਸ਼ਾਨਦਾਰ, ਜਿੰਨਾ ਕਿ ਆਪਾਂ ਕਹਿ ਸਕਦੇ ਹਾਂ। ਤੁਸੀਂ ਵੀ ਕਰੋ ਦਰਸ਼ਨ ਜੀ। ਆਪਾਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਨੇ ਆ। ਦੇਖੋ ਜੀ, ਕਿਆ ਬਾਤ ਹੈ ਜੀ। ਇਹ ਮੇਨ ਗੇਟ ਆ ਗਿਆ ਜੀ। ਸੇਵਾਦਾਰ ਬੈਠੇ ਨੇ, ਆਪਣੇ ਭਰਾ ਬੈਠੇ ਨੇ ਜੀ।
ਕਰੋ ਦਰਸ਼ਨ ਜੀ। ਵਾਹਿਗੁਰੂ ਜੀ। ਬਹੁਤ ਹੀ ਸ਼ਾਨਦਾਰ ਦਰਬਾਰ ਸਾਹਿਬ ਤਿਆਰ ਕੀਤਾ ਹੈ। ਤੇ ਉੱਪਰ ਜਿਹੜਾ ਸਾਹਮਣੇ ਹੈ ਜੀ, ਇਹ ਉੱਪਰ ਸੱਚਖੰਡ ਹੈ ਜੀ। ਤੇ ਮੇਨ ਦਰਬਾਰ ਸਾਹਿਬ ਆ ਗਿਆ ਜੀ ਇਹ। ਲਓ ਜੀ, ਆਪਾਂ ਹੁਣ ਚੱਲੇ ਹਾਂ ਲੰਗਰ ਹਾਲ। ਉੱਪਰ ਦਰਬਾਰ ਸਾਹਿਬ ਹੈ ਜੀ ਤੇ ਨੀਚੇ ਹੈਗਾ ਲੰਗਰ ਹਾਲ। ਤੁਹਾਨੂੰ ਦਿਖਾਉਂਦੇ ਹਾਂ ਜੀ। ਲੰਗਰ ਹਾਲ ਵੀ ਬਹੁਤ ਹੀ ਸ਼ਾਨਦਾਰ ਬਣਾ ਰੱਖਿਆ ਹੈ। ਆਹ ਕਰੋ ਚੈੱਕ ਜੀ। ਵਾਹਿਗੁਰੂ। ਇਹ ਨੀਚੇ ਆ ਗਿਆ ਲੰਗਰ ਹਾਲ, ਉੱਪਰ ਦਰਬਾਰ ਸਾਹਿਬ ਆ ਗਿਆ ਜੀ। ਵਾਹਿਗੁਰੂ। ਕਰੋ ਜੀ ਦਰਸ਼ਨ ਤੁਸੀਂ ਵੀ। ਬਹੁਤ ਹੀ ਵਧੀਆ ਬਣਾ ਰੱਖਿਆ ਲੰਗਰ ਹਾਲ ਵੀ ਜੀ। ਫਰਸ਼ ਦੇਖ ਸਕਦੇ ਹੋ ਤੁਸੀਂ। ਇਹ ਹੈਗੀ ਆ 10-12 ਫੁੱਟ ਤੇ ਛੱਤ ਹੈਗੀ ਆ ਲੰਗਰ ਹਾਲ ਦੀ ਵੀ ਜੀ। ਦੇਖੋ, ਕਰ ਸਕਦੇ ਹੋ ਤੁਸੀਂ ਦਰਸ਼ਨ ਜੀ। ਡਸਟਬਿਨ ਲੱਗੇ ਹੋਏ ਨੇ ਸਾਹਮਣੇ। ਮੇਨ ਦੋ ਕਮਰੇ ਨੇ ਜੀ, ਜਿੰਨਾ ਕਿ ਵਿੱਚ ਸੀਟਾਂ ਵਗੈਰਾ ਰੱਖ ਸਕਦੇ ਹਾਂ ਆਪਾਂ। ਇੱਕ ਉੱਧਰ ਗੇਟ ਆ ਗਿਆ ਤੇ ਇੱਕ ਇਸ ਸਾਈਡ ਤੇ ਗੇਟ ਆ ਗਿਆ। ਤੇ ਜਿਹੜੇ ਕਿ ਭਾਈ ਕੁਲਦੀਪ ਸਿੰਘ ਦੇ ਨਾਲ ਖੜ੍ਹੇ ਨੇ, ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਨੇ। ਲੰਗਰ ਹਾਲ ਤੋਂ ਬਾਹਰ ਨਿਕਲਦਿਆਂ ਸਾਰ ਇਹ ਸਾਹਮਣੇ ਪਾਰਕ ਬਣਾ ਰੱਖਿਆ ਜੀ ਬੱਚਿਆਂ ਦੇ ਖੇਡਣ ਵਾਸਤੇ। ਦੱਸਦੇ ਨੇ ਪ੍ਰਧਾਨ ਸਾਹਿਬ ਵੀ ਗੁਰਦੁਆਰਾ ਸਾਹਿਬ ਸ਼ਾਮ ਨੂੰ ਬੱਚੇ ਆਉਂਦੇ ਨੇ, ਪਾਰਕ ਦੇ ਵਿੱਚ ਖੇਡਦੇ ਨੇ। ਤੇ ਆਹ ਲੰਗਰ ਹਾਲ ਦਾ ਸਾਈਡ ਤੇ ਬਰਾਂਡਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਪਿੱਛੇ ਜੰਗਲ ਹੈ ਜੀ, ਛੋਟਾ ਜਿਹਾ ਜੰਗਲ ਬਣਾ ਰੱਖਿਆ ਪਿੱਛੇ, ਦਰਖਤ ਬਹੁਤ ਲੱਗੇ ਹੋਏ ਨੇ ਜੀ ਪਿੱਛੇ। ਤੇ ਉਹ ਸਾਹਮਣੇ ਮੇਨ ਸੜਕ ਆ ਗਈ। ਤੇ ਹੁਣ ਤਾਂ ਇੱਕ ਵਾਰੀ ਲੰਗਰ ਹਾਲ ਆਹ ਵਰਤ ਰਹੇ ਨੇ, ਸਾਈਡ ਤੇ ਲੰਗਰ ਹਾਲ ਹੈ ਜੀ ਸਾਹਮਣੇ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਕਿਉਂਕਿ ਬਾਰਿਸ਼ ਜ਼ਿਆਦਾ ਹੋਣ ਕਰਕੇ ਵੀਡੀਓ ਪੂਰੀ ਬਣਾ ਨਹੀਂ ਸਕੇ, ਤੇ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।